ਔਰ ਥੱਲੇ ਆ।
ਉਹ ਨੀਚੇ, ਨੀਚੇ, ਨੀਚੇ ਵਾਲੀਆਂ।
ਉਹ ਬਿਨਾਂ ਖਾਦ ਤੋਂ ਹੀ ਉੱਗ ਪਈਆਂ ਨੇ।
ਇਹ?
ਹਾਂ।
ਇਹਨੂੰ ਬਹੁਤੀਆਂ ਵੱਡੀਆਂ ਨਹੀਂ ਹੋਣ ਦੇਣਾ ਭਾਜੀ। ਨਹੀਂ, ਮੈਨੂੰ ਲੱਗਦਾ ਪਈ ਆ ਖਾਦ।
ਅੱਛਾ, ਬਹੁਤੀਆਂ ਵੱਡੀਆਂ ਨਹੀਂ।
ਏਦਾਂ ਗੋਲ ਗੋਲ ਘੁਮਾ ਕੇ ਨਾ।
ਜਿੱਦਾਂ ਮੈਂ ਭਾਜੀ ਤੋੜ ਰਿਹਾ ਨਾ।
ਹਾਂਜੀ, ਆਹ ਜੋ ਮੁੰਡਾ ਇਲਾਜ ਦੀ ਕੰਪਨੀ ਸੈੱਟ ਕਰੀ।
ਬਸ ਕਰ, ਬਸ ਕਰ ਮੁੰਡਿਆ।
ਹਾਂ, ਵੀਡੀਓ ਕਾਲ।
ਬੰਦ ਕਰ ਦੇ। ਘੁਮਾ ਲਿਆ। ਏਦਾਂ ਟੁੱਟਿਆ ਨਹੀਂ। ਜਦੋਂ ਇੰਨੇ ਕੁ ਸਾਈਜ਼ ਹੋ ਜਾਂਦੇ ਨਾ, ਇਹਨਾਂ ਨੂੰ ਆਹ ਦੇਖੋ, ਤੇ ਤੋੜ ਲਿਆ ਕਰੋ।
ਕਰਦਨਾਂ ਨਹੀਂ ਕੱਟਣੀਆਂ ਬਸ।
ਕਿਉਂਕਿ ਕਰਦ ਦੇ ਵਿੱਚ ਨਾ ਫਿਰ ਡਿਸੀਜ਼ ਲੱਗ ਜਾਂਦੇ ਆ।
ਬਿਮਾਰੀ ਬਮੂਰੀ ਕੋਈ ਨਾ ਕੋਈ ਲੱਗ ਜਾਂਦੀ ਆ, ਇਸ ਵਜ੍ਹਾ ਕਰਕੇ ਆਪਾਂ
ਹੁਣ ਆਹ ਜਿਹੜੇ ਛੋਟੇ ਆ ਤਾਂ ਨਾ ਤੋੜਿਓ। ਪਰ ਭਾਜੀ ਜਿੱਦਾਂ ਨਾ ਪਾਣੀ ਨਹੀਂ ਪਾਇਆ ਹੈਗਾ ਇੱਥੇ। ਜਿੱਦਾਂ ਹੁਣ ਆਹ ਤੋੜ ਲਿਆ ਤੇ ਇਹਨਾਂ ਤੇ ਮਿੱਟੀ ਕੇਸਿੰਗ ਆ ਨਾ, ਇਹ ਏਦਾਂ ਕਰਤੀ ਨਾਲ।
ਆਹ ਕੱਲ੍ਹ ਨੂੰ ਕੱਲ੍ਹ ਨੂੰ ਆਹ ਪੂਰਾ ਗੁੱਛਾ ਵਧੀਆ ਹੋ ਜਾਣਾ ਹੈ, ਕੱਲ੍ਹ ਪਰਸੋਂ ਤੱਕ। ਇਹ ਸਾਰੇ ਦਾ ਸਾਰਾ ਹੀ ਤੋੜ ਲਿਓ।
ਜਿੱਦਾਂ ਤੋੜਦੇ ਹੁੰਦੇ ਆ ਤਾਂ ਕੇਸਿੰਗ ਨੂੰ ਏਦਾਂ ਲਾ ਲਿਆ ਕਰੋ। ਪਰ ਭਾਜੀ ਪਾਣੀ ਪਾਉਣਾ ਨਾ ਭੁੱਲੋ, ਹਲਕਾ ਹਲਕਾ ਛਿੜਕਾਅ ਕਰਨਾ ਹੀ ਆ।
ਅੱਛਾ ਜੀ।
ਹਾਂਜੀ, ਹਾਂਜੀ।
ਇੱਕ ਜਾ ਦੇ ਤੇ ਉਧਰ ਜੀ।
ਦੇਖੋ, ਆਹ ਸਾਈਜ਼ ਵੱਡਾ ਹੋ ਰਿਹਾ ਸੀ, ਇਹਨਾਂ ਨੂੰ ਟਾਈਮ ਨਾਲ ਤੋੜਨਾ ਬਹੁਤ ਜ਼ਰੂਰੀ ਆ।
ਇਹ ਐਡਾ ਸਾਈਜ਼ ਸਹੀ ਨਹੀਂ ਹੁੰਦਾ ਥੋੜਾ, ਓਦਾਂ ਵੈਸੇ ਵਧੀਆ ਆ, ਪਰ
ਤੇ ਪਰ ਪੱਟਣਾ ਨਹੀਂ ਹੈਗਾ, ਜਿੱਦਾਂ ਆਪਾਂ ਨਾ ਏਦਾਂ ਪੱਟ ਦਿੰਨੇ, ਪੱਟਣਾ ਨਹੀਂ। ਜਦੋਂ ਅਸੀਂ ਤੋੜਦੇ ਨਾ ਤਾਂ ਘੁਮਾ ਕੇ, ਤੇ ਇਹਦੇ ਵਿੱਚ ਜਿਹੜੀ ਕੇਸਿੰਗ ਨੂੰ ਨਾ ਉੱਪਰ ਨਾਲ ਕਰ ਦੇਣਾ, ਖਿਲਾਰ ਦੇਣਾ।
ਹਾਂਜੀ, ਹਾਂਜੀ, ਹਾਂਜੀ। ਠੀਕ ਹੈ ਜੀ।
ਠੀਕ ਹੈ ਜੀ। ਜਿੱਦਾਂ ਆਹ ਦੇਖੋ।
ਹਾਂ, ਹਾਂ, ਹਾਂ।
ਥੋੜਾ ਏਦਾਂ ਕਰ ਦਿਓ। ਹੁਣ ਆਹ ਥੋੜੇ ਹੋ ਰਹੇ ਆ, ਥੋੜੇ ਜਿਹੇ ਹੋਰ ਹੋ ਗਏ, ਇਹਨਾਂ ਤੋੜ ਲਓ। ਹੁਣ ਆਹ ਦੇਖੋ, ਆਹ ਵਾਲੇ ਤੇ ਸਾਈਜ਼ ਪੂਰੇ ਹੋ ਗਏ ਆ।
ਹਾਂਜੀ, ਹਾਂਜੀ। ਠੀਕ ਹੈ ਜੀ।
ਬਸ।
ਬਸ ਕਰੋ।
ਏਦਾਂ ਹੋਈ ਜਾਣੇ।
ਠੀਕ।
ਭਾਈ, ਖੁੰਬਾਂ ਬਹੁਤ ਹੋਈਆਂ ਵੀ, ਇਹਨਾਂ ਨੂੰ ਤੋੜੋ। ਮੈਂ ਤੋੜ ਦਿੰਦਾ, ਆਪਾਂ ਤੋੜ ਦਿੰਦੇ ਆਂ।
ਇਹਨਾਂ ਦੇ ਭਾਈ ਪਕੌੜੇ ਖਾਓ ਸਗੋਂ ਬਣਾ ਕੇ। ਹੈਂ? ਪਕੌੜੇ ਬਹੁਤ ਵਧੀਆ ਬਣਦੇ ਇਹਨਾਂ ਦੇ।
ਏਦਾਂ ਦੀ ਭਾਵੇਂ ਛੋਟੀ ਹੈਗੀ, ਉਹ ਵੀ ਲਿਓ। ਇਹ ਤਾਂ ਹੋ ਚੁੱਕੀਆਂ ਨੇ ਬਹੁਤ। ਹਾਂਜੀ, ਤੁਸੀਂ ਇਹਨਾਂ ਨੂੰ ਤੋੜੋ।
ਤੇ ਇਹਨਾਂ ਦੇ ਭਾਜੀ ਪਾਣੀ ਦਾ ਸਪਰੇਅ ਜ਼ਰੂਰ ਕਰੋ।
ਜਦੋਂ ਅਸੀਂ ਨਹੀਂ ਤੋੜਦੇ ਹੈਗੇ ਆ, ਤਾਂ ਫਿਰ ਇਹ ਇਹਦੀ ਜਿਹੜੀ ਹੈਗੀ ਹੈ ਲੈਂਥ, ਲੰਬਾਈ ਇਹਦੀ ਵੱਡੀ ਹੋ ਜਾਂਦੀ ਆ ਤੇ ਵੱਡੀਆਂ ਹੋ ਜਾਂਦੀਆਂ।
ਸਾਈਜ਼ ਵੱਡਾ ਹੋ ਗਿਆ ਨਾ।
ਫਿਰ ਆਹ ਜਿਹੜਾ ਹੈ ਇੱਥੋਂ ਫੁੱਟ ਜਾਣੀ ਹੈ, ਉਹ ਭੈੜੀ ਲੱਗਦੀ। ਜੇ ਆਪਾਂ ਵੇਚਣ ਤੇ ਆਉਂਦੇ ਆ, ਉਹ ਤੋਂ ਮਤਲਬ ਵਿਕਣੀ ਵੀ ਨਹੀਂ ਆ। ਜੇ ਆਪਾਂ ਖਾਣ ਤੇ ਆਉਂਦੇ ਆ, ਉਹ ਖਾਣ ਨੂੰ ਵੀ ਨਹੀਂ ਇੰਨੀ ਸਵਾਦ ਹੈਗੀ। ਇਹਦੇ ਵਿੱਚ ਬੀਜ ਹੁੰਦੇ ਆ, ਇਹ ਟੋਪੀ ਦੇ ਵਿੱਚ ਨਾ ਸਾਰੇ ਬੀਜ ਉਹ ਬੀਜ ਫੁੱਟ ਜਾਂਦੇ ਆ।
ਹੁੰਦੇ ਆ।
ਬੀਜ ਫੁੱਟ ਕੇ ਉਹਨਾਂ ਨੇ ਦੂਜਿਆਂ ਨੂੰ ਵੀ ਨੁਕਸਾਨ ਪਹੁੰਚਾਉਣਾ, ਦੂਜੀਆਂ ਤਾਜ਼ੀਆਂ ਖੁੰਬਾਂ ਨੂੰ ਵੀ ਨੁਕਸਾਨ ਪਹੁੰਚਾਉਣਾ। ਇਸ ਕਰਕੇ ਜਦੋਂ ਸਾਈਜ਼ ਐਡਾ ਕੁ ਹੈਗਾ ਆ, ਤੋੜ ਲਓ। ਆਹ ਵੀ ਅਜੇ ਵੱਡਾ ਆ, ਉਹਦਾ ਠੀਕ ਆ, ਫਿਰ ਵੀ ਫੁੱਟੀ ਨਹੀਂ ਹੈਗੀ। ਇਹਨੂੰ ਜਦੋਂ ਹੀ ਹੁੰਦੀ ਆ ਵੱਡੀ, ਤੋੜ ਲਓ। ਜਿੱਦਾਂ ਇਹਦੇ ਵਿੱਚ ਆ ਭੂਰਾ ਭੂਰਾ ਜਿਹਾ ਹੋ ਜਾਂਦਾ। ਇਸ ਤਰੀਕੇ ਨਾਲ ਪਾਣੀ ਪਾਉਣਾ, ਕੋਈ ਵੀ ਜਗ੍ਹਾ ਜਿਹੜੀ ਹੈਗੀ ਆ, ਉਹ ਰਹਿ ਨਾ ਜਾਵੇ ਸੁੱਕੀ, ਵੀ ਕਿਤੇ ਵੀ ਸਾਰੇ ਪਾਸੇ ਸਲਾਬ ਰਹਿਣੀ ਚਾਹੀਦੀ ਆ।
ਸਲਾਬ ਤਾਂ ਰਹਿਣੀ ਚਾਹੀਦੀ ਨਾ ਪਾਣੀ ਦੀ। ਉੱਪਰ ਨੂੰ ਚੱਕ ਕੇ ਕਰਦੇ।
ਬਾਕੀ ਕਰ ਲਿਓ ਭਾਜੀ ਉਸ ਹਿਸਾਬ ਨਾਲ।
ਹਾਂਜੀ, ਇੱਕ ਜ਼ਰੂਰੀ ਜਾਣਕਾਰੀ ਜਿਹੜੀ ਦੇਣਾ ਚਾਹੁੰਦੇ ਆ ਖੁੰਬਾਂ ਦੇ ਬਾਰੇ ਕਿ ਖੁੰਬ ਦਾ ਸਾਈਜ਼ ਅਸਲੀ ਏਡਾ ਕੁ ਹੁੰਦਾ ਆ, ਜਿਹੜਾ ਕਿ ਮਤਲਬ ਇੰਨਾ ਕੁ ਹੋਣਾ ਚਾਹੀਦਾ, ਇਸ ਤੋਂ ਵੱਧ ਨਹੀਂ ਹੋਣਾ ਚਾਹੀਦਾ। ਆਹ ਵਿੱਚ ਵਿੱਚ ਕਈ ਵੱਡੇ ਵੀ ਹੈਗੇ ਪੀਸ, ਪਰ ਇਹ ਵੀ ਸਹੀ ਨਹੀਂ ਹੈਗੇ।
ਹਾਂਜੀ ਹਾਂਜੀ।
ਕਈਆਂ ਨੇ ਕੀ ਕੀਤਾ ਹੈ ਕਿ ਐਡੇ ਐਡੇ ਸਾਈਜ਼ ਕਰ ਦਿੱਤੇ ਆ।
ਹਾਂਜੀ ਹਾਂਜੀ।
ਇਹ ਜਿਹੜੇ ਵਿੱਚੋਂ ਫੁੱਟ ਜਾਂਦੇ ਆ, ਇਹ ਨੁਕਸਾਨ ਕਰਦੇ ਦੂਜੀਆਂ ਖੁੰਬਾਂ ਦਾ ਵੀ। ਇਹ ਥੱਲੇ ਆ ਬੀਜ ਹੁੰਦੇ ਜਿਹੜੇ, ਇਹ ਬੀਜ ਸਾਨੂੰ ਅੱਖਾਂ ਨਾਲ ਨਹੀਂ ਕਰਦੇ ਦੂਜੇ ਖੁੰਬਾਂ ਨੂੰ ਵੀ। ਇਸ ਕਰਕੇ ਇਹਦਾ ਟੇਸਟ ਵੀ ਅਲੱਗ ਹੁੰਦਾ ਆ। ਆਹ ਜਿਹੜੀਆਂ ਤਾਜ਼ੀਆਂ ਖੁੰਬਾਂ, ਇਹਨਾਂ ਦਾ ਟੇਸਟ ਅਲੱਗ ਹੁੰਦਾ ਆ। ਇਦਾਂ ਹੀ ਤੋੜੋ, ਜਿਹੜੀਆਂ ਹੈਗੀਆਂ ਧੋ ਲਓ ਬਾਅਦ 'ਚ। ਤੋੜਨੀਆਂ ਕਿੱਦਾਂ ਆ? ਇਦਾਂ ਗੋਲ ਗੋਲ ਘੁਮਾ ਕੇ।
ਤੇ ਜਦੋਂ ਤੋੜਦੇ ਹੋ ਵੀ ਦੱਸ ਦਿਓ ਕਿ ਕੇਸਿੰਗ ਤੇ ਹੱਥ ਮਾਰ ਦੇਣਾ ਆ।
ਕੇਸਿੰਗ ਦੇ ਉੱਤੇ ਬਾਅਦ 'ਚ ਹੱਥ ਮਾਰਦੇ ਆ, ਉਹਦਾ ਟੋਆ ਜਿਹਾ ਲੱਗ ਜਾਂਦਾ। ਜਦੋਂ ਪੱਟਦੇ ਆ ਉੱਥੇ ਟੋਆ ਜਿਹਾ ਪੈ ਜਾਂਦਾ, ਉਹਨੂੰ ਹੱਥ ਫੇਰ ਦੋ।
ਤੇ ਭਾਜੀ ਸਲਾਬ ਰਵੇ ਉਹ 'ਚ ਨਾ, ਪਾਣੀ ਪੈਣ ਵਾਲਾ ਹੈਗਾ, ਸਲਾਬ ਹੈ ਨਹੀਂ ਗੀ।
ਤੇ ਸਲਾਬ ਦਾ ਪੂਰਾ ਧਿਆਨ ਰੱਖਣਾ ਆ ਬਸ। ਤੇ ਦਿਨੇ ਦਰਵਾਜ਼ਾ ਖੋਲ ਲਿਆ ਕਰੋ, ਸ਼ਾਮ ਨੂੰ ਦਰਵਾਜ਼ਾ ਬੰਦ ਕਰ ਦਿੱਤਾ, ਸਿੱਧੀ ਰੋਸ਼ਨੀ ਨਾ ਪਵੇ ਸੂਰਜ ਦੀ।
ਐਡਾ ਸਾਈਜ਼ ਨਹੀਂ ਕਰਨਾ ਹੈਗਾ ਇਸ ਤਰ੍ਹਾਂ ਦਾ, ਜਿੱਦਾਂ ਆ ਬਹੁਤ ਵੱਡੀਆਂ ਕਰ ਦਿੱਤੀਆਂ ਨੇ, ਇਹ ਸਾਈਜ਼ ਨਹੀਂ ਕਰਨਾ ਹੈਗਾ। ਠੀਕ ਹੈ, ਤੇ ਐਦਾਂ ਬਾਹਰ ਨਹੀਂ ਰੱਖਣੇ ਹੈਗੇ, ਆ ਲਿਫਾਫੇ ਬਾਹਰ ਵੀ ਨੇ। ਹਾਂ ਹਾਂ।
ਆ ਭਾਈ ਦੇਖੋ।